ਦੇਉ ਬੀਜੀਪੀ ਸਾਹਿਬ ਤੇ ਸਾਡੇ ਐਸਐਫਪੀ ਸਾਹਿਬ ਜੀ ਲੰਮਰ ਦੀ ਪੁਲਿਸ ਵੱਲੋਂ ਜਿਹੜੀ ਇੱਕ ਵਿਦਨਸ਼ਾਹੁਰਦ ਮੁਹਿੰਮ ਚਲਾਈ ਸੀ ਉਹਦੇ ਚ ਸਾਡੋ ਕੱਲ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ ਇੱਥੇ ਹੀ ਕੱਲ ਲਾਲੜੂ ਪੁਲਿਸ ਵੱਲੋਂ ਰਾਜੂ ਐਸਐਚਓ ਵੱਲੋਂ ਦੌਰਾਨ ਆਪਣਾ ਗਸ਼ਤ ਇੱਕ 15 14 ਕਿਲੋ 370 ਹਜ਼ਾਰ ਅਫੀਨ ਦੀ ਬਰਾਮਦਗੀ ਕੀਤੀ ਹੈ ਇਹ ਕਦੋਂ ਸ਼ਾਮ ਨੂੰ 4 ਵਜੇ ਦੇ ਕਰੀਬ ਜਦੋਂ ਪੁਲਿਸ ਗਸ਼ਤ ਦੇ ਸੀਗੀ ਆਪਣੇ ਐਕਟੀਵਿਟੀ ਦੇ ਮੁਤਾਬਿਕ ਤੇ ਇੱਕ ਗੱਡੀ ਸੀ ਜਿਹੜੀ ਕਿ ਦਿ ਲੋਵਾਕਾਰ ਯੂਕੇ ਨੰਬਰ ਦੇ ਉਤਰਾਖਾ ਨੰਬਰ ਦੇ ਜਿਹੜੀ ਕਿ ਇੱਕ ਸਾਈਡ ਤੇ ਰੁਗੀ ਹੋਈ ਸੀਗੀ ਜਿਹਨੂੰ ਇਹਨਾਂ ਨੇ ਪੁੱਛਿਆ ਵੀ ਹਾਂ ਵੀ ਉਹ ਤੋਂ ਕੁਝ ਕੁਐਸਚਨਸ ਕੀਤੇ ਤੇ ਉਹਨਾਂ ਨੂੰ ਲੱਗਿਆ ਵੀ ਸ਼ੱਕੀ ਲੱਗਾ ਤੇ ਉੱਥੇ ਉਹਨਾਂ ਨੇ ਮੌਕੇ ਤੇ ਜੀਓ ਨੂੰ ਬੁਲਾ ਕੇ ਉਹਦੇ ਜਿਹੜਾ ਸਾਰੀ ਚੈਕਿੰਗ ਕੀਤੀ ਤਾਂ ਉਹ ਚੋ ਗੱਡੀ ਚੋਂ 15 14 ਕਿਲੋ 370 ਗ੍ਰਾਮ ਦੇ ਕਰੀਬ ਹਫੀਮ ਬਰਾਮਦ ਹੋਈ ਤੇ ਕੁਝ ਵੀ ਪਤਾ ਲੱਗਿਆ ਵੀ ਹਾਂ ਵੀ ਜਿਹੜੇ ਦੋਨੋਂ ਦੋਸ਼ੀ ਨੇ ਰਣਜੋਤ ਸਿੰਘ ਤੇ ਜਸਵੀਰ ਸਿੰਘ ਇਹ ਦੋਨੋਂ ਤਰਨਤਾਰਨ ਦੇ ਰਹਿਣ ਵਾਲੇ ਨੇ ਤੇ ਇਹ ਜਿਹੜੇ ਸੀਗੇ ਇਹਨਾਂ ਦੇ ਉੱਪਰ ਇਹਨਾਂ ਦੀ ਕ੍ਰਿਮੀਨਲ ਬੈਕਗ੍ਰਾਉਂਡ ਵੀ ਹੈਗੀ ਹੈ ਰਣਜੋਤ ਸਿੰਘ ਦੇ ਉੱਪਰ ਪਹਿਲਾਂ ਵੀ 2021 ਦੀ ਇੱਕ ਪਰਚਾ ਦਰਜ ਹੋਇਆ ਸੀਗਾ ਐਨਡੀਪੀ ਸੈਕਟਰ ਦਾ ਵੀ ਤੇ ਜਸਵੀਰ ਸਿੰਘ ਦੇ ਉੱਪਰ ਵੀ ਆਪਣਾ ਐਨਡੀਪੀ ਸੈਕਟਰ ਦਾ ਪਹਿਲਾਂ ਪਰਚਾ ਦਰਜ ਹੈ ਤੇ ਹੁਣ ਇਹਨਾਂ ਦੀ ਜਿਹੜੀ ਅਸੀਂ ਇਹਨਾਂ ਦੇ ਉੱਪਰ ਐਫਆਈਆਰ ਨੰਬਰ ਜਿਹੜੀ ਸੀਗੀ ਸਾਡੀ 87 ਨੰਬਰ ਐਫਆਈਆਰ ਲਾਲੂਠਾਲੇ ਨੇ ਉਹ ਦਰਜ ਕੀਤੀ ਗਈ ਹੈ ਅੰਡਰ ਐਪ੍ਰੋਪ੍ਰੀਏਟ ਸੈਕਸ਼ਨਸ ਤੇ ਅੱਗੇ ਕਾਰਵਾਈ ਕੀਤੀ ਜਾ ਰਹੀ ਹੈ ਸਰ ਲੈ ਕੇ ਕਿੱਥੋਂ ਹੁੰਦੇ ਸੀ ਇਹ ਹੱਲੇ ਜਿਹੜੀ ਜਿਹੜੀ ਪ੍ਰੀਲੀਮਨਰੀ ਸਾਡੀ ਪੁੱਛੀ ਗਈ ਸੀਗੀ ਉਹਦੇ ਵਿੱਚ ਬੜੀ ਉਹਦੇ ਤੇ ਦੱਸਿਆ ਵੀ ਇਹ ਬਰੇਲੀ ਤੋਂ ਲੈ ਕੇ ਆ ਰਹੇ ਸੀਗੇ ਤੇ ਐਸਾ ਜਿਹੜਾ ਮਹੱਲੀ ਸੀ ਇਹ ट्रांजिट ਰੂਟ ਸੀਗਾ ਇਹਨਾਂ ਨੇ ਤਰਨਤਰ ਲੈ ਕੇ ਜਾਣੀ ਸੀਗੀ ਤੇ ਰਸਤੇ ਦੇ ਜਿਹੜੀ ਸੀਗੀ ਪੁਲਿਸ ਦੀ ਬਸਤੀ ਅਧਿਕਾਰ ਨੂੰ ਜਿਹੜੀ ਇੰਟਰਸੈਪਟ ਕੀਤਾ ਗਿਆ ਨਾ ਸਰ ਹੁਣ ਤੱਕ ਦੀ ਕੋਈ ਲੋਕਲ ਇਨਵੋਲਵਮੈਂਟ ਸਾਹਮਣੇ ਆਈ ਹੈ ਜਿਹੜੇ ਫੜੇ ਗਏ ਨੇ ਨਹੀਂ ਹੱਲੇ ਤੱਕ ਤੁਹਾਨੂੰ ਇਹ ਦੱਸ ਰਿਹਾ ਹਾਂ ਕਿ ਹਾਂ ਇੱਕ ਤਾਂ ਪਹਿਲੀ ਬਹੁਤ अर्ਲੀ ਸਟੇਜ ਹੈ ਜਿਹੜੀ ਇਨਵੈਸਟੀਗੇਸ਼ਨ ਦੀ ਠੀਕ ਹੈ ਹੁਣ ਇਹਨਾਂ ਦਾ ਅਸੀਂ ਰਿਮਾਂਡ ਲੈ ਕੇ ਕੱਲ ਇਵਨਿੰਗ ਦੀ ਰਿਕਵਰੀ ਹੈ ਤੇ ਉਹਨੇ ਮਾਨ ਲਾ ਕੇ ਤਾਂ ਹੋਰ ਡਿਟੇਲ ਪੁੱਛ-ਕਿਛ ਕਰਾਂਗੇ ਉਹ ਫਰੈਂਸਿਕ ਐਨਾਲਿਸਿਸ ਕਰਾਂਗੇ ਜਾਂ ਇਹਨਾਂ ਦਾ ਜੋ ਸਾਰਾ ਸੀਗਾ ਤੇ ਹਾਲੇ ਤੱਕ ਤਾਂ ਜਿਹੜਾ ਇਹ ਸੀ ਟ੍ਰਾਂਜ਼ਿਟ ਸੀਗਾ ਸਾਡਾ ਜਿਹੜਾ ਮੁਹੱਲੇ ਦਾ ਇਹ ਜਾਣੀ ਤਰ੍ਹਾਂ ਤਰ੍ਹਾਂ ਸੀਗੀ ਬਾਕੀ ਇਹਨਾਂ ਤੋਂ ਸਾਰੀ ਪੁੱਛ-ਕਿਛ ਆ ਜੂਗਾ ਵੀ ਹਾਂ ਵੀ ਲੈ ਕੇ ਕਿੱਥੋਂ ਆnde ਸੀਗੇ ਕੌਣ-ਕੌਣ ਇਹਨਾਂ ਦੇ ਜਿਹੜੇ ਸੀਗੇ ਸਪਲਾਈਅਰ ਸੀਗੇ ਮੌਨਸਪਰੇਂਡੀ ਕਿ ਇਹਨਾਂ ਦੇ ਕਿੰਨੇ ਹੱਲੇ ਢੇਡੇ ਲੱਜੁੱਕੇ ਨੇਗੇ ਸਰ ਇਸ ਤੋਂ ਪਹਿਲਾਂ ਵੀ ਇਹਨਾਂ ਨੇ ਰੂਟ ਜਿਹੜਾ ਹੈਗਾ ਮੈਂ ਇਸ ਤੋਂ ਪਹਿਲਾਂ ਵੀ ਲੈ ਕੇ ਆਇਆ ਇਸ ਰੂਟ ਤੇ ਜਾਂ ਫਿਰ ਕੁਝ ਨਹੀਂ ਤੇ ਨਾ ਦੱਸਿਆ ਵੀ ਇਹ ਦੋ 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 ਦਿਨ ਪਹਿਲਾਂ ਆ ਚੁੱਕੇ ਨੇ ਬਾਕੀ ਅਸੀਂ ਸਾਰੇ ਸਾਰਾ ਉਹਨਾਂ ਦਾ ਐਨਾਲਿਸਿਸ ਕਰਕੇ ਔਨ ਐਵਿਡੈਂਸ ਜਿਹਨੂੰ ਸਾਡੇ ਕੋਲ ਆਊਗਾ ਉਹ ਅਸੀਂ ਤੁਹਾਨੂੰ ਅਪਡੇਟ ਕਰਾਂਗੇ ਜੀ ਸਰ ਬੈਕਗ੍ਰਾਉਂਡ ਅੰਦਰ ਦੱਸ ਚੁੱਕਾ ਹਾਂ ਤੁਹਾਨੂੰ ਪਹਿਲਾਂ ਜਿਹੜਾ ਰਮਜੋਤ ਸਿੰਘ ਦੀ ਫੀਮ ਉਹਨਾਂ ਦੇ ਉੱਪਰ ਐਨਡੀਪੀ ਸੈਟ ਦੇ ਪਰਚੇ ਦੋਨਾਂ ਦੇ ਉੱਪਰ ਪਹਿਲਾਂ ਹੀ ਦਰਜ ਨਹੀਂ ਕਿਦੇ ਵਿੱਚ ਵੀ ਹੈ 19 ਦੇ ਵਿੱਚ ਵੀ ਹੈ ਇਹ ਕਿੰਨੇ ਕੁ ਵੀ ਫੀਮ ਉੱਥੇ ਮਿਲ ਕੇ ਆਏ ਇਹ ਫੀਮ ਹੈ ਜੀ ਫੀਮ ਦੇਖੋ ਜੀ ਉਹਨਾਂ ਦੇ ਸਾਰੇ ਕੁਝ ਹੈ ਬਹੁਤ ਇਹ 14 ਕਿਲੋ 370 ਗ੍ਰਾਮ ਹੈ ਇਹ ਹੈਵੀ ਕੁਆਲਿਟੀ ਹੈ ਸਰ ਇਹ ਦੋਨੇ ਜਾਂਦੇ ਸੀ ਚੈਨ ਨਾਲ ਹੋਰ ਵੀ ਕੋਈ ਸਾਥੀ ਹੈ ਹਿੰਦਕ ਸਮਝਿਆ ਅਗਲੇ ਤੱਕ ਤਾਂ ਦੇਖੋ ਜੀ ਧੋਈ ਸੀਗੇ ਠੀਕ ਹੈ ਬਾਕੀ ਉਹੀ ਕਹਿ ਰਹੇ ਵੀ ਹਾਂ ਵੀ ਜਿੱਥੋਂ ਲੈ ਕੇ ਆ ਰਹੇ ਸੀਗੇ ਜਾਂ ਜਿਹਦੇ ਜਿਹਨੇ ਕੋਈ ਕੰਮ ਕਰ ਰਹੇ ਨੇ ਜਾਂ ਆਪ ਕਰ ਰਹੇ ਨੇ ਜਾਂ ਜਿੰਨੂੰ ਜਿੰਨੂੰ ਸਪਲਾਈ ਕਰ ਰਹੇ ਨੇ ਉਹ ਸਾਰਾ ਦੀ ਲੜੀ ਹੈ ਜਿਹੜੀ